ਵਾਹਿਗੁਰੂ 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 ਵਾਹਿਗੁਰੂ। ਸਤਿਕਾਰਯੋਗ ਅਕਾਲ ਪੁਰਖ ਵਾਹਿਗੁਰੂ, ਉਹਨਾਂ ਦੇ ਹੁਕਮਾਂ ਅਨੁਸਾਰ ਸਜਾਈ ਗਈ ਸ੍ਰਿਸ਼ਟੀ ਵਿੱਚ ਸਾਡੀ ਅਗਵਾਈ ਕਰ ਰਹੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਸਮੂਹ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮਾਂ ਅਨੁਸਾਰ ਸੰਸਾਰ ਦੀ ਯਾਤਰਾ ਕਰਦੇ ਸਮੇਂ ਸਾਨੂੰ ਬਹੁਤ ਵੱਡਾ ਇੱਕ ਭਰਮ ਰਹਿੰਦਾ ਕਿ ਜਿੰਨੀ ਮੈਨੂੰ ਜਾਣਕਾਰੀ ਹੈ, ਜਿੰਨਾ ਮੈਂ ਸਿਆਣਾ ਹਾਂ, ਇਹਨਾਂ ਦੁਨੀਆ ਵਿੱਚ ਕੋਈ ਹੋਰ ਹੋ ਹੀ ਨਹੀਂ ਸਕਦਾ। ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਪਿਤਾ ਕਾ ਜਨਮ ਕਿਆ ਜਾਣੇ ਪੂਤ। ਅਸੀਂ ਤਾਂ ਇੱਥੋਂ ਤੱਕ ਕਿ ਅਸੀਂ ਤਾਂ ਸਗਾ ਤੇ ਮਾਂ ਪਿਓ ਦੇ ਨਾਲ ਲੜਨਾ ਵੀ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਜਿਨ ਕੇ ਜਡੀਰੇ ਜਣੇ ਹੋ ਤੁਮ, ਕਹਿੰਦੇ ਭਾਈ ਵੀ ਤੁਸੀਂ ਜਿਹਨਾਂ ਦੇ ਨਹੀਂ ਪੈਦਾ ਹੋਏ, ਤੁਸੀਂ ਉਹਨਾਂ ਨਾਲ ਵੀ ਲੜੀ ਜਾ ਰਹੇ ਆ। ਤੇ ਅਸੀਂ ਪਰਮਾਤਮਾ ਨੂੰ ਵੀ ਕਹਿੰਦੇ ਕਦੀ ਕਹਿੰਦੇ ਹੈ ਹੀ ਨਿਗਾ, ਕਦੀ ਕੁਝ ਉਹਦਾ ਭੇਦ ਲੈਣ ਨੂੰ ਬੜਾ ਅਸੀਂ ਕਾਹਲੇ ਪੈਂਦੇ ਹਾਂ। ਸਾਨੂੰ ਤਾਂ ਆਹ ਪਤਾ ਹੈ, ਸਾਨੂੰ ਆਹ ਪਤਾ ਸੀ, ਇਹ ਗੱਲ ਹੀ ਕਰੀ ਜਾ ਰਹੇ ਹਾਂ। ਪਰ ਸਾਡੀ ਹੋਂਦ ਕੀ ਹੈ? ਕੁਝ ਵੀ ਨਹੀਂ। ਇੱਕ ਵਾਰੀ ਇੱਕ ਸਮੁੰਦਰ ਦੇ ਕੰਢੇ ਕੁਝ ਨਮਕ ਦੇ ਡਲੇ ਪਏ ਸੀ। ਉਹਨਾਂ ਦੇ ਵਿੱਚੋਂ ਇੱਕ ਛੋਟਾ ਡਲੇ ਨੇ ਆਪਣੇ ਨਾਲ ਦੇ ਉਹਨੂੰ ਪੁੱਛਿਆ, ਕਹਿੰਦਾ ਵੀ ਇਹ ਆਹ ਜਿਹੜਾ ਇੱਧਰ ਸਮੁੰਦਰ ਆ, ਇੰਨਾ ਪਾਣੀ ਆ, ਇਹ ਕਿੰਨਾ ਕੁ ਡੂੰਘਾ ਆ, ਕਿੰਨਾ ਕੁ ਲੰਬਾ ਚੌੜਾ ਆ? ਕਹਿੰਦੇ ਭਾਈ ਪਤਾ ਨਹੀਂ, ਇਹਦੀ ਕੋਈ ਵੀ ਡੂੰਘਿਆਈ ਦਾ ਆਪਾਂ ਨੂੰ ਪਤਾ ਨਹੀਂ ਲੱਗ ਸਕਿਆ। ਲੈ ਕਮਾਲ ਦੀ ਗੱਲ ਆ, ਸਾਰੇ ਜਾਣੇ ਇੱਕੋ ਗੱਲ ਹੀ ਕਹੀ ਜਾਂਦੇ ਆ, ਸਾਨੂੰ ਪਤਾ ਹੀ ਨਹੀਂ, ਪਤਾ ਨਹੀਂ। ਲੈ ਮੈਂ ਹੁਣੇ ਪਤਾ ਕਰਕੇ ਆਉਣਾ ਵੀ ਇਹ ਕਿੰਨਾ ਕੁ ਹੈਗਾ। ਕਹਿੰਦੇ ਕੀ ਪਤਾ ਹੈਗਾ, ਦੱਸੋ ਕਿੱਦਾਂ ਕਰੇਗਾ? ਕਹਿੰਦਾ ਮੈਂ ਹੁਣੇ ਕਰਦਾ। ਮੈਂ ਕਹਿੰਦਾ ਸਮੁੰਦਰ 'ਚ ਜਾਂਦਾ, ਜਾ ਕੇ ਮੈਂ ਹੁਣੇ ਦੇਖ ਕੇ ਆ ਜਾਣਾ। ਵੱਡੇ ਡਲੇ ਨੇ ਉਹਨੂੰ ਕੁਝ ਸਮਝਾਇਆ, ਕਹਿੰਦਾ ਵੀ ਨਾ ਨਾ, ਕਹਿੰਦਾ ਇਹ ਕੰਮ ਨਾ ਕਰ, ਵੀ ਜਦੋਂ ਤੂੰ ਵਿੱਚ ਗਿਆ ਤੇ ਖਤਮ ਹੋ ਜਾਣਾ। ਨਹੀਂ ਨਹੀਂ, ਕਹਿੰਦਾ, ਉਹਨੇ ਕਹਿਣ ਦਿਆਂ ਕਹਿੰਦੇ ਉਹਨੇ ਛਾਲ ਮਾਰੀ ਤੇ ਪਾਣੀ ਦੇ ਵਿੱਚ ਖੁਰ ਗਿਆ। ਆਉਣਾ ਗਿਆ ਸੀ, ਦੱਸਣਾ ਕੀ ਸੀ, ਖਤਮ ਹੋ ਗਿਆ, ਉਹਦੇ ਵਿੱਚ ਹੀ ਮਿਕਸ ਹੋ ਗਿਆ। ਸੋ ਆਪਾਂ ਆਮ ਤੌਰ 'ਤੇ ਇਹ ਚੀਜ਼ ਲੱਭਦੇ ਹਾਂ ਕਿ ਪਰਮਾਤਮਾ ਨੂੰ ਅਸੀਂ ਪਾ ਲਈਏ, ਪਰਮਾਤਮਾ ਸਾਡੇ ਵੱਸ ਹੋ ਜਾਊ। ਪਰਮਾਤਮਾ ਅਸੀਂ ਵੱਸ ਨਹੀਂ ਕਰ ਸਕਦੇ, ਅਸੀਂ ਪਰਮਾਤਮਾ ਦੇ ਵੱਸ ਹੋਣਾ। ਅਸੀਂ ਪਰਮਾਤਮਾ ਦੇ ਵੱਸ ਨਹੀਂ ਹੋ ਰਹੇ। ਅਸੀਂ ਆਪਣੇ ਜਿਹੜਾ ਸਾਡਾ ਮਾਤਾ ਪਿਤਾ ਹੈ, ਅਸੀਂ ਉਸ ਦੇ ਬਾਰੇ ਅਸੀਂ ਜਾਣਕਾਰੀ ਲੈਣ ਦੀ ਬਜਾਏ ਉਹ ਤਾਂ ਸਾਡੇ ਘਟ ਘਟ ਦੀਆਂ ਕਰਤੂਤਾਂ ਹਰ ਤਰ੍ਹਾਂ ਦੀਆਂ ਜਾਣਦਾ। ਮੈਂ ਚੰਗੀ ਕਰਦਾ ਤਾਂ ਵੀ, ਮੰਦੀ ਕਰਦਾ ਤਾਂ ਵੀ, ਚਾਹੇ ਮੈਂ ਪਰਦਿਆਂ ਵਿੱਚ ਕਰਦਾ ਅਤੇ ਚਾਹੇ ਮੈਂ ਸ਼ਰੇਆਮ ਕਰਦਾ।
ਕਿਸੇ ਪ੍ਰਕਾਰ ਦੀ ਵੀ ਆ, ਠੱਗੀ ਆ, ਬਦਮਾਸ਼ੀ ਆ, ਕੁਝ ਵੀ ਆ ਜਿਹੜੀ ਹੈਗੀ ਆ, ਉਹ ਸਾਡੇ ਪਰਮਾਤਮਾ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਇਸ ਕਰਕੇ ਅਸੀਂ ਆਪਣੇ ਉਸ ਮਾਂ ਪਿਓ ਦਾ ਅਸਾਂ ਜਨਮ ਨਹੀਂ ਭੇਦ ਲੈ ਸਕਦੇ ਕਿ ਉਹ ਕਿਸ ਤਰ੍ਹਾਂ ਪੈਦਾ ਹੋਇਆ, ਕਿਸ ਤਰ੍ਹਾਂ ਉਹ ਬਣਿਆ ਤੇ ਕੀ ਕਿੱਡਾ ਕੁ ਵੱਡਾ ਹੈਗਾ ਆ। ਗੁਰੂ ਗ੍ਰੰਥ ਸਾਹਿਬ ਜੀ ਜ਼ਰੂਰ ਕਹਿੰਦੇ ਨੇ, ਵੱਡਾ ਸਾਹਿਬ ਉੱਚਾ ਸਾਹਿਬ, ਉੱਚੇ ਉੱਪਰ ਉੱਚਾ ਨਾਉ। ਭਾਈ ਪੁੱਤ, ਤੁਸੀਂ ਜੇਕਰ ਜਾਣਾ ਉਸ ਦੇ ਕੋਲ ਜਾ ਕੇ ਬੈਠ ਸਕਦੇ ਹੋ, ਉਸ ਦੇ ਕੋਲ ਜਾ ਕੇ ਸੁੱਖ ਲੈ ਸਕਦੇ ਹੋ, ਉਸ ਤੋਂ ਦਾਤਾਂ ਲੈ ਸਕਦੇ ਹੋ। ਇਸ ਸੰਸਾਰ ਦੇ ਵਿੱਚ ਜਿਹੜੇ ਕੰਮ ਲਈ ਆਏ ਹਾਂ, ਉਹਨੂੰ ਭੇਜਿਆ ਆ, ਉਹ ਆਪਾਂ ਪਰਪਸ ਕਰੀਏ। ਉਹ ਹੈ ਕਿ ਅਸੀਂ ਪਰਮਾਤਮਾ ਦਾ ਜਿਹੜਾ ਨਾਮ ਹੈ ਸਾਡੇ ਅੰਦਰ, ਉਸ ਨੂੰ ਆਪਾਂ ਪ੍ਰਾਪਤ ਕਰਨਾ। ਦਿੱਤਾ ਹੋਇਆ ਸਾਨੂੰ ਉਹਨਾਂ ਪਹਿਲਾਂ ਹੀ ਆ, ਸਿਰਫ ਅਸੀਂ ਉਜਾਗਰ ਹੀ ਕਰਨਾ, ਉਸ ਨੂੰ ਸੁਣਨਾ ਸ਼ੁਰੂ ਕਰਨਾ ਤੇ ਅਸੀਂ ਆਪਣੇ ਅੰਦਰੋਂ ਅੰਮ੍ਰਿਤ ਲੈਣਾ ਤੇ ਪਰਮਾਤਮਾ ਦੇ ਨਾਲ ਮਿਲਾਪ ਕਰਨਾ। ਇਹ ਚੀਜ਼ ਦਾ ਸਾਡਾ ਮੇਨ ਮਕਸਦ ਹੈ ਇਸ ਸੰਸਾਰ ਦੇ ਵਿੱਚ ਆਉਣ ਦਾ। ਤੇ ਗੁਰੂ ਗ੍ਰੰਥ ਸਾਹਿਬ ਜੀ ਵੀ ਸਾਨੂੰ ਵਾਰ-ਵਾਰ ਇੱਕੋ ਗੱਲ ਹੀ ਸਮਝਾਉਂਦੇ ਨੇ ਕਿ ਭਾਈ ਨਾਮ ਜਿਹੜਾ ਹੈਗਾ ਉਸ ਤੋਂ ਬਿਨਾਂ ਤੁਹਾਡਾ ਛੁਟਕਾਰਾ ਨਹੀਂ ਹੋਣਾ। ਨਾਮ ਦਾ ਅਭਿਆਸ ਕਰੋ, ਨਾਮ ਦੇ ਅਭਿਆਸੀ ਹੋਵੋ, ਗੁਰਮੰਤਰ ਕਰੋ। ਸੋ ਆਪਾਂ ਜੀ ਅਭਿਆਸ ਕਰਦੇ ਹਾਂ ਤੇ ਇਸ ਵੀਡੀਓ ਦੇ ਰਾਹੀਂ ਇਹ ਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੀ ਕਿ ਪਿਤਾ ਕਾ ਜਨਮ ਕੇ ਜਾਣੇ ਭੇਦ, ਸਾਨੂੰ ਉਹਦਾ ਭੇਦ ਨਹੀਂ ਲੈ ਹੋਣਾ। ਸੋ ਆਪਾਂ ਅਭਿਆਸ ਕਰੀਏ। ਜਿਹੜੇ ਕਿਸੇ ਪ੍ਰਾਣੀ ਨੂੰ ਅਭਿਆਸ ਨਹੀਂ ਸਮਝ ਲੱਗ ਰਿਹਾ ਟੈਲੀਫੋਨ ਤੇ, ਵੀਡੀਓ ਤੇ, ਉਹ ਆ ਕੇ ਵੀ ਕਰ ਸਕਦੇ ਨੇ। Bhai Gurmail Singh Mand YouTube ਤੇ ਦੇਖ ਸਕਦੇ ਹੋ, Bhai Gurmail Singh Mand ਇਸੇ ਨਾਂ ਤੇ। ਫਿਰ ਟੈਲੀਫੋਨ ਕਰ ਸਕਦੇ ਹੋ ਸਤਾਨਵੇਂ ਸੱਤ ਸੌ ਇਕਾਨਵੇਂ ਇਕਤਾਲੀ ਪੰਜ ਸੌ ਇੱਕ, ਨੱਬੇ ਪਚਾਨਵੇਂ ਨੱਬੇ ਜੀਰੋ ਜੀਰੋ ਚੁਰਾਸੀ। ਸੋ ਇਹਨਾਂ 'ਤੇ ਕੰਟੈਕਟ ਕਰ ਸਕਦੇ ਹੋ। ਸੋ ਇੰਨੀ ਕੁ ਸੇਵਾ ਮਾਨਕਾ ਨੇ ਜੀ, ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣੀਆਂ, ਸੰਗਤ 'ਚ ਗੁਰੂ ਬਖਸ਼ਣ ਯੋਗ ਹੈ ਤੇ ਦੱਸ ਵੀ ਦੇਣੀ ਹੈ ਕਿ ਆਹ ਗਲਤੀ ਆ, ਜ਼ਰੂਰ ਦੱਸਿਓ ਤਾਂ ਕਿ ਮੈਂ ਵੀ ਆਪਣਾ ਸੁਧਾਰ ਕਰ ਸਕਾਂ, ਮੈਂ ਵੀ ਆਪਣੇ ਪਿਓ ਦੇ ਨਾਲ ਮਿਲਾਪ ਕਰਕੇ ਉਸ ਦੀ ਗੋਦ ਦੇ ਵਿੱਚ ਸਦਾ ਬੈਠਾ ਰਹਾਂ। ਆਪਾਂ ਸਾਰੇ ਜਾਣੇ ਬੈਠ ਕੇ ਸੋ ਕਰੀਏ ਜੀ ਸਿਮਰਨ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।